ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਉਰੇ ਪਟਿਆਲੇ ਦੇ ਸਨੌਰ ਰੋਡ ਦੇ ਉੱਤੇ ਪਿੰਗਲਾ ਆਸ਼ਰਮ ਹੈ, ਇਹ 26 ਮਈ ਨੂੰ ਪ੍ਰੋਗਰਾਮ ਕਰਦੇ ਨੇ। ਸ਼ਹਿਰ ਦੀਆਂ ਉੱਘੀਆਂ ਸ਼ਖਸੀਅਤਾਂ ਤੇ ਸ਼ਹਿਰ ਦੀਆਂ ਸੋਸ਼ਲ ਵਰਕ ਕਰਨ ਵਾਲੀਆਂ ਸੁਸਾਇਟੀਆਂ ਸਭ ਸਹਿਯੋਗ ਕਰਦੀਆਂ ਨੇ, ਤਿਲ ਫੁੱਲ ਜਿਨ੍ਹਾਂ ਤੋਂ ਜੋ ਸਰਦਾ ਹੈ। ਤੇ ਸਾਡੀ ਆਰਗੇਨਾਈਜੇਸ਼ਨ ਜਿਹੜੀ ਹੈਗੀ ਹੈ ਵਿਸ਼ਵਕਰਮਾ ਐਜੂਕੇਸ਼ਨ ਚੈਰੀਟੇਬਲ ਟਰਸਟ, ਉਹ ਅਲੱਗ-ਅਲੱਗ ਤਰ੍ਹਾਂ ਦੇ ਸੋਸ਼ਲ ਐਕਟੀਵਿਟੀਜ਼ ਕਰਦੀ ਰਹਿੰਦੀ ਹੈ। ਜਿਵੇਂ ਸਕੂਲ ਦੇ ਵਿੱਚ ਸਾਡੇ ਵਿਸ਼ਵਕਰਮਾ ਐਜੂਕੇਸ਼ਨ ਚੈਰੀਟੇਬਲ ਟਰਸਟ ਦੇ ਚੇਅਰਮੈਨ ਕਾਕਾ ਸਿੰਘ ਜੀ, ਉਹ ਪਹਿਲਾਂ ਵੀ ਕਈ ਸਕੂਲਾਂ ਦੇ ਵਿੱਚ ਬੁੱਕਸ, ਨੋਟਬੁੱਕਸ, ਜੋ ਜ਼ਰੂਰਤਮੰਦ ਸਮਾਨ ਉਹਨਾਂ ਦੇ ਵਿੱਚ ਦਿੱਤਾ ਹੈ। ਇਹਨਾਂ ਨੂੰ ਜਦੋਂ ਉਰੇ ਦਾ ਵੀ ਪਤਾ ਲੱਗਿਆ ਵੀ ਉਰੇ ਹਰ ਸਾਲ 26 ਮਈ ਨੂੰ ਪ੍ਰੋਗਰਾਮ ਹੁੰਦਾ ਹੈ, ਤਾਂ ਇਹਨਾਂ ਦੇ ਮਨ ਦੇ ਵਿੱਚ ਸੀ ਵੀ ਮੈਂ ਕੁਛ ਨਾ ਕੁਛ ਜੋ ਗਰੀਬ ਲੜਕੀਆਂ ਦੇ ਬਾਅਦ ਉਰੇ ਮੈਰਿਜ ਹੋਣੀ ਹੈ, ਉਹਦੇ ਵਾਸਤੇ ਜੋ ਤਿਲ ਫੁੱਲ ਇਹਨਾਂ ਦੇ ਵੱਲੋਂ ਸਹਿਯੋਗ ਦੇ ਨਾਲ, ਇਹਨਾਂ ਦੇ ਮੁਹੱਲੇ ਦੇ ਨਾਲ ਤੇ ਚੈਰੀਟੇਬਲ ਟਰਸਟ ਦੇ ਸਹਿਯੋਗ ਨਾਲ ਜੋ ਸ਼ਰਧਾ ਹੋ ਸਕਿਆ, ਇਹਨਾਂ ਨੇ ਆਪਣਾ ਆਰਗੇਨਾਈਜੇਸ਼ਨ ਵੱਲੋਂ ਵੀ ਸਹਿਯੋਗ ਕਰਿਆ। ਬਾਕੀ ਅਸੀਂ ਨੈਕਸਟ ਜਦੋਂ ਵੀ ਕੋਈ ਹੋਰ ਸਮਾਂ ਸਾਨੂੰ ਲੱਗੇਗਾ, ਜਿਹੜੇ ਅਸੀਂ ਸ਼ਹਿਰ ਦੇ ਵਿੱਚ ਹੋਰ ਪਤਵੰਤੇ ਸੱਜਣ ਨੇ, ਹੋਰ ਸਾਡੀਆਂ ਸਹਿਯੋਗ ਕਰਨ ਵਾਲੀਆਂ, ਸਾਡੇ ਸ਼ਹਿਰ ਦੇ ਵਿੱਚ ਵਪਾਰੀ ਵਰਗ, ਸਾਡਾ ਕਿਰਤੀ ਸਮਾਜ ਜਿੰਨਾ ਵੀ ਹੈ, ਉਹ ਮਿਹਨਤ ਕਰਕੇ ਰੋਜ਼ ਗੁਜ਼ਾਰੇ ਲਈ ਕੰਮਕਾਰ ਕਰਦਾ ਹੈ, ਉਹਦੇ ਵਿੱਚੋਂ ਦਸਵੰਧ ਕੱਢਦਾ ਹੈ। ਉਹ ਦਸਵੰਧ ਦੇ ਵਿੱਚੋਂ ਵੀ ਅਸੀਂ ਕੋਸ਼ਿਸ਼ ਕਰਿਆ ਕਰਾਂਗੇ, ਸਾਰੇ ਸ਼ਹਿਰ ਦੇ ਵਿੱਚੋਂ ਜਿੰਨੇ ਕਿਰਤੀ ਲੋਕ ਨੇ, ਉਹਨਾਂ ਦਾ ਵੀ ਉਰੇ ਸਹਿਯੋਗ ਪਿਆ ਕਰੇ। ਨਾਲ ਦੀ ਨਾਲ ਅਸੀਂ ਅਗਲੇ ਨੈਕਸਟ ਕੋਸ਼ਿਸ਼ ਕਰਾਂਗੇ ਵੀ ਜਦੋਂ ਵੀ ਅੱਗੇ ਤੋਂ ਸਾਨੂੰ ਐਡਵਾਂਸ 'ਚ ਥੋੜਾ ਪਤਾ ਲੱਗ ਜਾਇਆ ਕਰੇਗਾ, ਤਾਂ ਨਵੇਂ ਤੋਂ ਵੱਧ ਤੋਂ ਵੱਧ ਜਿੰਨਾ ਹੋ ਸਕੇ ਅਸੀਂ ਇਸ ਸੰਸਥਾ ਨੂੰ ਡੋਨੇਸ਼ਨ ਵੀ ਦਿਆ ਕਰਾਂਗੇ। ਆਸ਼ਰਮ ਦੀ ਭਲਾਈ ਵਾਸਤੇ ਜੋ ਹੋ ਸਕਿਆ ਉਹ ਵੱਧ ਚੜ੍ਹ ਕੇ ਅਸੀਂ ਅੱਗੇ ਤੋਂ ਹਿੱਸਾ ਵੀ ਲੈਂਦੇ ਰਹਾਂਗੇ। ਸੋ ਇਸ ਕਰਕੇ ਧੰਨਵਾਦ, ਚੇਅਰਮੈਨ ਸਾਹਿਬ ਦਾ ਵੀ ਧੰਨਵਾਦ, ਟਰਸਟ ਦਾ ਵੀ, ਜੋ ਇਹਨਾਂ ਨੇ ਸਾਨੂੰ ਮੌਕਾ ਦਿੱਤਾ ਨਾਲ ਲੈ ਕੇ ਚੱਲਣ ਦਾ। ਸਰਦਾਰ ਦਲਜੀਤ ਸਿੰਘ ਕਾਹਲੋਂ ਸਾਹਿਬ ਕੈਨੇਡਾ ਵਾਲੇ ਬੈਠੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਇਹ ਹਰ ਸਾਲ ਦੀ ਤਰ੍ਹਾਂ ਇੱਥੇ ਪਿੰਗਲਵਾੜਾ ਸਾਹਿਬ 26 ਮਈ ਨੂੰ ਹਰ ਸਾਲ ਦੀ ਤਰ੍ਹਾਂ 11 ਲੜਕੀਆਂ ਦੀ ਸ਼ਾਦੀ ਕਰੀ ਜਾ ਰਹੀ ਹੈ। ਔਰ ਮੈਂ ਕਾਕਾ ਸਿੰਘ, ਵਿਸ਼ਵਕਰਮਾ ਮੰਦਿਰ ਲਾਹੌਰੀ ਗੇਟ ਪਟਿਆਲਾ ਚੇਅਰਮੈਨ ਸਾਹਿਬ, ਤੇ ਬੇਨਤੀ ਕਰਦਾ ਹਾਂ ਕਿ ਜਿੰਨੇ ਵੀ ਸਾਡੇ ਦਾਨੀ ਸੱਜਣਾਂ ਨੇ ਜੋ ਵੀ ਦਾਨ ਦਿੱਤਾ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਰਿਣੀ ਹਾਂ ਤੇ ਅੱਗੇ ਨੂੰ ਵੀ ਕੋਈ ਮਾਲਕ ਨੇ ਚਾਹਿਆ ਤਾਂ ਜ਼ਰੂਰ ਇਹ ਸੇਵਾ ਕਰਦੇ ਰਹੋ।
ਬਾਬਾ ਬਲਬੀਰ ਸਿੰਘ ਜੀ ਦੇ ਜਿਹੜਾ ਪਿੰਗਲਾ ਆਸ਼ਰਮ ਹੈ, ਹਰ ਸਾਲ 26 ਮਈ ਤੇ 18 ਅਕਤੂਬਰ ਨੂੰ ਇੱਥੇ ਘੱਟੋ ਘੱਟ 11 ਜਾਂ 21 ਲੜਕੀਆਂ ਦੀ ਗਰੀਬ ਦੀ ਸ਼ਾਦੀ ਕੀਤੀ ਜਾਂਦੀ ਹੈ। ਤੇ ਮੈਂ ਗਿਆਨ ਜਯੋਤੀ ਐਜੂਕੇਸ਼ਨ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਰ ਸਾਲ ਇੱਥੇ ਕੁਛ ਨਾ ਕੁਛ ਜੋ ਵੀ ਤਿਲ ਫੁੱਲ ਹੁੰਦਾ ਉਹ ਡੋਨੇਟ ਕਰਕੇ ਜਾਈਦਾ ਹੈ। ਤੇ ਐਤਕੀ ਮੇਰੇ ਨਾਲ ਵਿਸ਼ਵਕਰਮਾ ਮੰਦਿਰ ਦੇ ਚੇਅਰਮੈਨ ਸੀਗੇ, ਅਸੀਂ ਇੱਥੇ ਕਾਪੀਆਂ ਵੰਡਣ ਆਏ ਸੀਗੇ ਤੇ ਇਹਨਾਂ ਨੂੰ ਮੈਂ ਇੱਥੇ ਲੈ ਕੇ ਆਇਆ ਤੇ ਦੱਸਿਆ ਵੀ ਇੱਦਾਂ ਦਾ ਕਰਦੇ ਆ। ਤੇ ਇਹ ਕਹਿੰਦੇ ਸਾਡੇ ਵੱਲੋਂ ਪੰਜ ਮਸ਼ੀਨਾਂ, ਚਾਰ ਮਸ਼ੀਨਾਂ ਜੀ, ਸਿਲਾਈ ਮਸ਼ੀਨਾਂ, 12 ਕੰਬਲ, 15 ਸੂਟ ਤੇ ਬੈੱਡ ਸ਼ੀਟ ਤੇ ਤੌਲੀਏ। ਗਿਆਨ ਜੋਤੀ ਵੱਲੋਂ ਅਸੀਂ ਬੈੱਡ ਸ਼ੀਟਸ ਤੇ ਜੈਂਟਸ ਸੂਟ, ਲੇਡੀ ਸੂਟ ਤੇ ਹੋਰ ਪ੍ਰੈਸਾਂ ਵਗੈਰਾ ਜਿਵੇਂ ਇਹਨਾਂ ਵੱਲੋਂ ਆਈਆਂ ਨੇ, ਇਹ ਸਾਰਾ ਸਮਾਨ ਅਸੀਂ ਦੇ ਕੇ ਜਾ ਰਹੇ ਹਾਂ।
ਅੱਠ ਪ੍ਰੈਸਾਂ।
ਅੱਠ ਪ੍ਰੈਸਾਂ ਨੇ। ਤੇ ਅੱਗੇ ਲਈ ਵੀ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਵੀ ਸਾਡੇ ਨਾਲ ਇੱਦਾਂ ਹੀ ਸਹਿਯੋਗ ਕਰਦੇ ਰਹਿਣ ਤੇ ਇੱਦਾਂ ਦੇ ਪ੍ਰੋਗਰਾਮ 'ਚ ਆਉਂਦੇ ਰਹਿਣ ਤੇ ਡੋਨੇਟ ਕਰਦੇ ਰਹਿਣ। ਤੇ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਆਪਣੇ ਵੱਲੋਂ, ਜਿਹੜੇ ਵੀ ਆਏ ਨੇ ਆਪਣਾ ਕੀਮਤੀ ਸਮਾਂ ਕੱਢ ਕੇ।
ਆਲ ਇੰਡੀਆ ਪਿੰਗਲਾ ਆਸ਼ਰਮ ਤੋਂ ਅਸੀਂ ਕਹਿੰਦੇ ਹਾਂ ਬਹੁਤ ਧੰਨਵਾਦ ਕਰਦੇ ਹਾਂ ਗਿਆਨ ਜੋਤੀ ਸੁਸਾਇਟੀ ਵੱਲੋਂ ਤੇ ਵਿਸ਼ਵਕਰਮਾ ਮੰਦਰ ਜੀ ਵੱਲੋਂ। ਇਹਨਾਂ ਜਿਹੜੀ ਸੇਵਾ ਦਿੱਤੀ ਹੈ ਮਸ਼ੀਨਾਂ ਦੀ, ਸੂਟਾਂ ਦੀ, ਪ੍ਰੈਸਾਂ ਦੀ ਜਿਹੜੀ ਸੇਵਾ ਕੀਤੀ ਇਹਨਾਂ ਨੇ, ਬਹੁਤ ਬਹੁਤ ਧੰਨਵਾਦ ਅਸੀਂ ਇਹਨਾਂ ਦਾ ਕਰਦੇ ਹਾਂ, ਕਿਉਂਕਿ ਅਸੀਂ ਚਾਹੁੰਦੇ ਵੀ ਇਸੇ ਤਰ੍ਹਾਂ ਦਾ ਸਹਿਯੋਗ ਦਿੰਦੇ ਰਹਿਣ। ਤੇ ਅਸੀਂ ਮਈ 'ਚ 26 ਤਰੀਕ ਨੂੰ, 26 ਕਹਿੰਦੇ ਹਾਂ 5 ਨੂੰ ਅਸੀਂ ਲੜਕੀਆਂ ਦੇ, 11 ਲੜਕੀਆਂ ਦੇ ਵਿਆਹ ਕਰ ਰਹੇ ਹਾਂ ਤੇ 18 ਅਕਤੂਬਰ ਨੂੰ ਲੜਕੀਆਂ ਦੇ ਵਿਆਹ ਕਰਦੇ ਹਾਂ। ਅਸੀਂ ਸਾਧ ਸੰਗਤ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਤੁਹਾਡੇ ਸਾਧ ਸੰਗਤ ਦੇ ਸਹਿਯੋਗ ਨਾਲ ਹੀ ਸਾਰੇ ਕਾਰਜ ਹੁੰਦੇ ਆ ਤੇ ਅਸੀਂ ਇਸ ਦਾ ਬਹੁਤ ਧੰਨਵਾਦ ਕਰਦੇ ਹਾਂ, ਧੰਨਵਾਦ ਹੈ ਇਹਨਾਂ ਦਾ ਜਿਹੜੇ ਇਹਨਾਂ ਨੇ ਸਹਿਯੋਗ ਦਿੱਤਾ ਇਸ ਵਿਆਹ ਵਿੱਚ।